ਦੈਨਿਕ ਪ੍ਰਾਰਥਨਾ ਸਭਾ ਮਨਾ ਰਹੀ ਹੈ, ਇਹਦਾ ਕੀ ਉਪਲਕਸ਼ ਵਾ?
ਸ਼ਰਧੇਯ ਸ਼੍ਰੀ ਮਹਾਸ਼ਾ ਜੀ ਦੁਆਰਾ ਸੰਚਾਲਿਤ ਦੈਨਿਕ ਪ੍ਰਾਰਥਨਾ ਸਭਾ ਦੁਆਰਾ ਹਰ ਸਾਲ ਐਸੇ ਬਹੁਤ ਸਾਰੇ ਕਾਰਜਕ੍ਰਮ ਕੀਤੇ ਜਾਂਦੇ ਨੇ, ਜਿਸ ਦੇ ਨਾਲ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅੱਛੇ ਤੋਂ ਅੱਛੇ ਸੰਸਕਾਰ ਮਿਲਣ। ਮਹਾਸ਼ਾ ਜੀ ਦੇ ਮਨ 'ਚ ਇੱਕ ਬੜਾ ਚਿੰਤਨ ਰਹਿੰਦਾ ਸੀ, ਚਿੰਤਾ ਵੀ ਕਰਦੇ ਸੀ ਕਿ ਜਿੰਨਾ ਚਿਰ ਸਾਡੀ ਆਉਣ ਵਾਲੀ ਪੀੜ੍ਹੀ ਸਾਡੇ ਧਾਰਮਿਕ ਗ੍ਰੰਥਾਂ ਦੇ ਨਾਲ ਜਾਣੂ ਨਾ ਹੋਏ, ਆਪਣੀ ਸੰਸਕ੍ਰਿਤੀ ਦਾ ਉਹਨੂੰ ਪਤਾ ਨਾ ਹੋਏ, ਨਾ ਅਸੀਂ ਧਰਮ ਦੀ ਦੇਖਭਾਲ ਕਰ ਸਕਨੇ ਹਾਂ, ਨਾ ਅਸੀਂ ਰਾਸ਼ਟਰ ਵਾਸਤੇ ਕੁਝ ਕਰ ਸਕਨੇ ਹਾਂ। ਤੋ ਅੱਜ ਦਾ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਹੈ, ਇਹ ਜਿੱਥੇ ਅਸੀਂ ਮਾਂ ਸਰਸਵਤੀ ਦੀ ਪੂਜਾ ਕਰਦੇ ਹਾਂ, ਉਸ ਦੇ ਨਾਲ ਨਾਲ ਬਸੰਤ ਰੁੱਤ ਦੇ ਸਵਾਗਤ ਵਾਸਤੇ ਅਸੀਂ ਇਹ ਤਿਉਹਾਰ ਵੀਰ ਹਕੀਕਤ ਰਾਏ ਦੇ ਬਲੀਦਾਨ ਦਿਵਸ ਦੇ ਸਵਾਗਤ ਦੇ ਤੌਰ ਤੇ ਵੀ ਮਨਾਉਂਦੇ ਹਾਂ। ਵੀਰ ਹਕੀਕਤ ਰਾਏ ਨੂੰ ਵੀਰ ਕਿਉਂ ਕਿਹਾ ਜਾਂਦਾ ਹੈ? ਉਹਦੇ ਸਾਹਸ, ਉਹਦੀ ਹਿੰਮਤ, ਉਹਦੀ ਜੁਰਤ ਦੇ ਕਾਰਨ ਉਹਨੂੰ ਵੀਰ ਕਿਹਾ ਜਾਂਦਾ ਹੈ। ਧਰਮ ਪਰਿਵਰਤਨ ਵਾਸਤੇ ਵੀਰ ਹਕੀਕਤ ਰਾਏ ਨੂੰ ਬਹੁਤ ਸਾਰੇ ਲਾਲਚ ਦਿੱਤੇ ਗਏ, ਬਹੁਤ ਤੰਗ ਕੀਤਾ ਗਿਆ, ਲੇਕਿਨ ਵੀਰ ਹਕੀਕਤ ਰਾਏ ਨੇ ਧਰਮ ਪਿੱਛੇ ਮਰਨਾ ਪਸੰਦ ਕੀਤਾ, ਧਰਮ ਛੱਡਣਾ ਨਹੀਂ। ਉਹ ਕਹਿੰਦਾ, ਜੋ ਧਰਮ ਮੈਨੂੰ ਮਾਂ ਦੀ ਕੋਖ ਚੋਂ ਮਿਲਿਆ ਹੈ, ਮੈਂ ਉਸੇ ਧਰਮ 'ਚ ਮਰਨਾ ਪਸੰਦ ਕਰਾਂਗਾ। ਫਿਰ ਹਕੀਕਤ ਰਾਏ ਨੇ ਇਹ ਵੀ ਕਿਹਾ, ਅਗਰ ਧਰਮ ਬਦਲ ਕੇ ਮੈਂ ਮਰਾਂਗਾ ਨਹੀਂ, ਤੇ ਮੈਂ ਧਰਮ ਜ਼ਰੂਰ ਬਦਲਾਂਗਾ। ਅਗਰ ਮੈਂ ਮਰਨਾ ਹੀ ਹੈ, ਤੇ ਮੈਂ ਆਪਣੇ ਸਨਾਤਨ ਧਰਮ ਦੇ ਵਿੱਚ ਪੈਦਾ ਹੋਇਆ ਹਾਂ, ਸਨਾਤਨ ਧਰਮ ਦੇ ਵਿੱਚ ਹੀ ਮਰਨਾ ਪਸੰਦ ਕਰਾਂਗਾ। ਸੋ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਵੀ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਰੂਪ ਸਾਰੇ ਹਿੰਦੁਸਤਾਨ 'ਚ ਛੁੱਟੀ ਕੀਤੀ ਹੈ, ਜੋ ਸਾਡੇ ਵਾਸਤੇ ਇੱਕ ਪ੍ਰੇਰਨਾਦਾਇਕ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਪਤਾ ਚੱਲੇਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਛੋਟੇ ਸਾਹਿਬਜ਼ਾਦੇ 8 ਸਾਲ ਔਰ 5 ਸਾਲ ਦੇ ਸੀਗੇ, ਜਿਨ੍ਹਾਂ ਨੂੰ ਧਰਮ ਦੀ ਖਾਤਰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਸੋ ਅੱਜ ਦਾ ਦਿਨ ਜਿੱਥੇ ਅਸੀਂ ਮਾਂ ਸਰਸਵਤੀ ਦੀ ਪੂਜਾ ਕਰਨੇ ਹਾਂ, ਬਲੀਦਾਨ ਦਿਵਸ ਦੇ ਰੂਪ ਵਿੱਚ ਹੀ ਅਸੀਂ ਮਨਾਉਂਦੇ ਹਾਂ। ਅੱਜ ਸਾਡਾ ਤਿਰੰਗਾ ਅਗਰ ਲਹਿਰਾ ਰਿਹਾ ਹੈ ਤਾਂ ਉਹਦੇ ਪਿੱਛੇ ਇਹ ਨਹੀਂ ਕਿ ਹਵਾ ਦੇ ਵਿੱਚ ਲਹਿਰਾ ਰਿਹਾ ਹੈ। ਸਾਡੇ ਵੀਰ ਜਵਾਨਾਂ ਨੇ, ਸਾਡੇ ਯੋਧਿਆਂ ਨੇ ਜੋ ਸ਼ਹਾਦਤ ਦਿੱਤੀ ਹੈ, ਉਹਦੇ ਅੰਤਿਮ ਸਾਂਸ ਤੱਕ ਜਦੋਂ ਆਪਣਾ ਬਲੀਦਾਨ ਦਿੰਦੇ ਨੇ, ਉਸ ਦੀ ਤਾਕਤ ਦੇ ਨਾਲ ਇਹ ਝੰਡਾ ਲਹਿਰਾਉਂਦਾ ਹੈ। ਸੋ ਮੈਂ ਅੱਜ ਦੇ ਇਸ ਬਸੰਤ ਪੰਚਮੀ ਦੇ ਉਤਸਵ ਦੇ ਉੱਤੇ ਜਿੱਥੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ, ਇਸ ਦੇ ਨਾਲ ਨਾਲ ਇਹ ਦਿਵਸ, ਇਹ ਦਿਨ ਸਾਡੇ ਵਾਸਤੇ ਬੜਾ ਪ੍ਰੇਰਨਾਦਾਇਕ ਹੈ ਕਿ ਅਸੀਂ ਜਿਨ੍ਹਾਂ ਨੇ ਲੋਕਾਂ ਨੇ, ਸਾਡੇ ਸ਼ਹੀਦਾਂ ਨੇ ਆਪਣੇ ਧਰਮ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਸ਼ਹਾਦਤ ਦਿੱਤੀ ਹੈ, ਉਹਨੂੰ ਸਮਰਨ ਕਰਕੇ, ਪ੍ਰੇਰਨਾ ਲੈ ਕੇ ਅਸੀਂ ਅੱਗੇ ਵਧੀਏ। ਬਹੁਤ ਬਹੁਤ ਧੰਨਵਾਦ। ਕਿਉਂਕਿ ਜਿੱਥੇ ਸ਼ਹਾਦਤ ਦਿੱਤੀ ਜਾਂਦੀ ਹੈ, ਜਿੱਥੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਉਹ ਧਰਤੀ ਆਪਣੇ ਆਪ 'ਚ ਵੀ ਇੱਕ ਤੀਰਥ ਸਥਾਨ ਬਣ ਜਾਂਦਾ ਹੈ। ਤਾਂ ਸਾਡਾ ਇਹ ਇੱਕ ਵਿਚਾਰ ਆਇਆ ਹੈ ਮਨ 'ਚ ਕਿ ਅਗਰ ਪੋਸੀਬਲ ਹੋ ਸਕਿਆ ਤੇ ਅਸੀਂ ਇੱਥੇ ਇੱਕ ਅਮਰ ਜਵਾਨ ਜੋਤੀ, ਜਿਸ ਤਰ੍ਹਾਂ ਦਿੱਲੀ ਜਗ ਰਹੀ ਹੈ, ਉਸੇ ਤਰ੍ਹਾਂ ਹੀ, ਕਿਉਂਕਿ ਇਹ ਸ਼ਹੀਦੀ ਭੂਮੀ ਹੈ, ਅਸੀਂ ਇੱਥੇ ਵੀ ਕੋਸ਼ਿਸ਼ ਕਰਾਂਗੇ ਕਿ ਇੱਥੇ ਇੱਕ ਮਤਲਬ ਕਿ ਅਮਰ ਜਵਾਨ ਜੋਤੀ ਦੀ ਤਰ੍ਹਾਂ ਹੀ ਇੱਥੇ ਇੱਕ ਜੋਤੀ ਜਗਾਈ ਜਾਏ ਤੇ ਲੋਕੀ ਇੱਥੇ ਹਰ ਸਾਲ ਆ ਕੇ ਪ੍ਰਣਾਮ ਕਰਨ। ਇਹ ਸ਼ਹੀਦੀ ਜ਼ਮੀਨ ਦੇ ਉੱਪਰ ਸਾਡੇ ਮਹਾਸ਼ਾ ਜੀ ਬਣਾ ਕੇ ਗਏ ਨੇ ਸ਼ਹੀਦੀ ਆਰਟ ਗੈਲਰੀ। ਉਹਦੇ ਪਿੱਛੇ ਪਰਪਸ ਇਹੀ ਸੀ ਕਿ ਸਾਡੇ ਜਿਹੜੇ ਬੱਚੇ ਨੇ ਸਕੂਲਾਂ ਤੋਂ ਆਉਣ ਤੇ ਉਹ ਦੇਖਣ ਕਿ ਲੈ ਵੀ ਇਹ ਸ਼ਹੀਦਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਕਿਉਂ ਦਿੱਤੀ ਹੈ, ਤੇ ਜਿਨ੍ਹਾਂ ਦੇ ਕਾਰਨ ਅੱਜ ਅਸੀਂ ਇੱਥੇ ਹਿੰਦੁਸਤਾਨ 'ਚ ਚੱਲ ਫਿਰ ਰਹੇ ਹਾਂ, ਖੁਸ਼ੀਆਂ ਮਨਾ ਰਹੇ ਹਾਂ, ਉਹਦੇ ਪਿੱਛੇ ਕਿਹਨਾਂ ਨੇ ਬਲੀਦਾਨ ਦਿੱਤਾ ਹੈ ਤੇ ਉਹ ਜਿਸ ਕਾਰਨ ਅਸੀਂ ਇੱਥੇ ਅੱਜ ਪਹੁੰਚ ਸਕੇ ਹਾਂ, ਤੇ ਉਹਨਾਂ ਨੂੰ ਆਪਣਾ ਪਿਛੋਕੜ ਦੀ ਯਾਦ ਦਿਲਾਉਣ ਵਾਸਤੇ ਇਹ ਸਾਰੀ ਕੀਤੀ ਹੈ। ਤੇ ਮਹਾਸ਼ਾ ਜੀ ਦੀ ਬੜੀ ਉੱਚੀ ਸੋਚ ਸੀਗੀ। ਇਹ ਉੱਚੀ ਸੋਚ ਦਾ ਪਰਿਣਾਮ ਹੈ ਕਿ ਇਹ ਬਟਾਲਾ ਦੇ ਵਿੱਚ ਏਡੀ ਵੱਡੀ ਧਰਤੀ ਦੇ ਉੱਤੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਦਾ ਬਸੰਤ ਪੰਚਮੀ ਦੇ ਦਿਨ ਸਾਨੂੰ ਮੌਕਾ ਲੱਗਦਾ ਹੈ।
ਹਾਂਜੀ ਸ਼ਰਮਾ ਜੀ, ਇਹ ਅੱਜ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਇਹਦਾ ਕੀ ਮਹੱਤਵ ਆ? ਔਰ ਵੀਰ ਹਕੀਕਤ ਰਾਏ ਜੀ ਦਾ ਸੰਸਕਾਰ, ਜੋ ਉਹਨਾਂ ਦੀ ਸ਼ਹਾਦਤ ਹੋਈ ਸੀ, ਉਹ ਪਾਕਿਸਤਾਨ 'ਚ ਹੋਈ ਸੀ ਔਰ ਅੱਜ ਬਟਾਲੇ ਦੇ ਵਿੱਚ ਮਨਾਈ ਜਾ ਰਹੀ ਹੈ।
ਇਸ ਤਰ੍ਹਾਂ ਹੈ ਕਿ ਬਸੰਤ ਪੰਚਮੀ ਵਾਲੇ ਦਿਨ ਬਾਲ ਵੀਰ ਹਕੀਕਤ ਰਾਏ ਜੀ ਨੂੰ, ਉਹਨਾਂ ਦਾ ਬਲੀਦਾਨ ਲਾਹੌਰ ਦੇ ਵਿੱਚ ਹੋਇਆ।
ਔਰ ਬਟਾਲਾ ਧਰਤੀ ਐਸੀ ਹੈ ਜਿਹਦਾ ਸੰਬੰਧ ਵੀਰ ਹਕੀਕਤ ਰਾਏ ਜੀ ਦੇ ਨਾਲ ਹੈ। ਸਿਆਲਕੋਟ, ਲਾਹੌਰ ਤੇ ਬਟਾਲਾ, ਇਹ ਤਿੰਨ ਹਿੰਦੁਸਤਾਨ, ਉਦੋਂ ਹਿੰਦੁਸਤਾਨ ਹੀ ਸੀਗਾ, ਇਹ ਤਿੰਨ ਜਗ੍ਹਾ ਐਸੀਆਂ ਨੇ ਜਿਹਦਾ ਸੰਬੰਧ ਜਿਹੜਾ ਵਾ ਵੀਰ ਹਕੀਕਤ ਰਾਏ ਜੀ ਨਾਲ ਹੈ, ਕਿਉਂਕਿ ਵੀਰ ਹਕੀਕਤ ਰਾਏ ਜੀ ਦੀ ਜਿਹੜੀ ਪਤਨੀ ਲਕਸ਼ਮੀ ਦੇਵੀ ਜੀ ਸੀ, ਉਹ ਬਟਾਲਾ ਦੀ ਕਾਦੀ ਹੱਟੀ ਦੇ ਰਹਿਣ ਵਾਲੇ ਸੀ। ਉਹਨਾਂ ਦੀ ਸ਼ਾਦੀ ਵੀਰ ਹਕੀਕਤ ਰਾਏ ਜੀ ਨਾਲ ਹੋਈ। ਜਦੋਂ ਉਹਨਾਂ ਦਾ ਬਲੀਦਾਨ ਉੱਥੇ ਲਾਹੌਰ ਦੇ ਵਿੱਚ ਹੋਇਆ, ਤਾਂ ਜਦੋਂ ਉਹਨਾਂ ਨੂੰ ਇਹ ਖਬਰ ਪਤਾ ਲੱਗੀ, ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਬਲੀਦਾਨ ਹੋ ਗਿਆ, ਸ਼ਹੀਦ ਹੋ ਗਏ ਨੇ, ਤੇ ਉਹਨਾਂ ਨੇ ਆਪਣੇ ਆਪ ਨੂੰ ਇਸ ਜਗ੍ਹਾ ਦੇ ਉੱਪਰ ਸਮਾਧੀ ਬਣਾ ਕੇ ਆਪਣੇ ਆਪ ਨੂੰ ਸਤੀ ਕਰ ਲਿਆ, ਕਿਉਂਕਿ ਉਸ ਵੇਲੇ ਸਤੀ ਪ੍ਰਥਾ ਚੱਲਦੀ ਸੀ, ਬਾਲ ਵਿਵਾਹ ਹੁੰਦੇ ਸੀ, ਉਹ ਆਪਣੇ ਇੱਥੇ ਪੇਕੇ ਹੀ ਰਹਿੰਦੇ ਸੀ। ਉਹਨਾਂ ਨੇ ਆਪਣੇ ਆਪ ਨੂੰ ਇਸ ਜਗ੍ਹਾ ਦੇ ਉੱਪਰ ਆਪਣੀ ਸਤੀ ਕਰ ਲਿਆ। ਔਰ ਬੜੇ ਸਾਲ ਜਿਹੜੀ ਉਹ ਸਮਾਧੀ ਹੈ ਇਸੇ ਤਰ੍ਹਾਂ ਸੜਕ ਦੇ ਕਿਨਾਰੇ, ਤੁਸੀਂ ਦੇਖਦੇ ਹੋ ਜਲੰਧਰ ਰੋਡ ਨਿਕਲ ਰਿਹਾ ਇੱਥੋਂ, ਇਹ ਸੜਕ ਦੇ ਕਿਨਾਰੇ ਸੀ। ਜਿਸ ਤਰ੍ਹਾਂ ਜੀ ਮਹਾਸ਼ਾਈ ਨੇ ਮੈਨੂੰ ਦੱਸਿਆ ਜਾਂ ਦੱਸਦੇ ਹੁੰਦੇ ਸੀ ਕਿ ਰਾਤ ਨੂੰ ਇੱਕ ਟਰੱਕ ਵਾਲਾ ਆ ਕੇ ਉਹਨੂੰ ਧੱਕਾ ਮਾਰ ਗਿਆ ਉਸ ਸਮਾਧੀ ਨੂੰ, ਉਹ ਸਮਾਧੀ ਜਿਹੜੀ ਹੈ ਢਹਿ ਗਈ। ਜਦੋਂ ਬਟਾਲੇ ਦੇ ਲੋਕਾਂ ਨੂੰ ਜਾਂ ਮਹਾਸ਼ਾਈ ਨੂੰ ਪਤਾ ਲੱਗਾ, ਉਹਨਾਂ ਨੇ ਇਸ ਸਮਾਧੀ ਨੂੰ ਸੰਵਾਰਨ ਵਾਸਤੇ ਪ੍ਰਯਤਨ ਕੀਤੇ। ਉਸ ਸਮਾਧੀ ਨੂੰ ਇੱਕ ਨਵਾਂ ਰੂਪ ਦਿੱਤਾ ਗਿਆ, ਇਸ ਜਗ੍ਹਾ ਨੂੰ ਸੰਵਾਰਿਆ ਗਿਆ, ਇਹਦੀ ਸਮਾਧੀ ਬਣਾਈ ਗਈ, ਇਹਦੇ ਉੱਤੇ ਪਾਰਕ ਬਣਾਇਆ ਗਿਆ। ਔਰ ਇੱਕ ਜਿਹੜੀ ਬਹੁਤ ਹੀ ਖਾਸ ਗੱਲ ਹੈ ਜਿਹੜੀ ਦੱਸਣ ਵਾਲੀ ਕਿ ਹਲਦੀ ਘਾਟੀ, ਜਿੱਥੇ ਮਹਾਰਾਣਾ ਪ੍ਰਤਾਪ ਨੇ ਯੁੱਧ ਕੀਤਾ ਮੁਗਲਾਂ ਦੇ ਖਿਲਾਫ, ਉਸ ਹਲਦੀ ਘਾਟੀ ਦੀ ਮਿੱਟੀ ਜਿਹੜੀ ਹੈ, ਵੀ ਸ਼ਾਇਦ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਹੈਗਾ, ਉੱਥੋਂ ਮਿੱਟੀ ਲਿਆ ਕੇ ਇਸ ਮਿੱਟੀ ਦੇ ਵਿੱਚ ਮਿਲਾਇਆ ਗਿਆ। ਇਹ ਸ਼ਹੀਦਾਂ ਦੀ ਉਹ ਪਵਿੱਤਰ ਜਗ੍ਹਾ ਵਾ ਕਿ ਬਈ ਜਿਹਦੇ ਉੱਤੇ ਪ੍ਰਣਾਮ ਕਰਨ ਵਾਸਤੇ ਦੂਰੋਂ ਦੂਰੋਂ ਲੋਕੀ ਹਰ ਸਾਲ ਬਸੰਤ ਦੇ ਵਿੱਚ ਆਦਰਨੀਯ ਮਹਾਸ਼ੈ ਦੇ ਪ੍ਰੇਰਣਾ ਦੇ ਨਾਲ ਉਹਨਾਂ ਨੇ ਇੱਥੇ ਕਾਰਜਕ੍ਰਮ, ਸ਼ਹੀਦੀ ਕਾਰਜਕ੍ਰਮ ਜਿਹੜੇ ਨੇ ਸ਼ੁਰੂ ਕੀਤੇ। ਇੱਥੇ ਸਾਰੇ ਬਟਾਲੇ ਦੇ ਬੱਚੇ ਆ ਕੇ ਆਪਣਾ ਸ਼ਹੀਦੀ ਪ੍ਰੋਗਰਾਮ ਦੇ ਉੱਪਰ ਆਪਣੀ ਪਰਫਾਰਮੈਂਸ ਦਿੰਦੇ ਆ। ਔਰ ਸਾਡਾ ਜਿਹੜਾ ਪਿਛੋਕੜ ਆ, ਸਾਡਾ ਜਿਹੜਾ ਇਤਿਹਾਸ ਹੈ, ਉਹਨਾਂ ਬੱਚਿਆਂ ਨੂੰ ਦੱਸਦੇ ਨੇ ਕਿ ਸਾਡਾ ਇਹ ਇਤਿਹਾਸ ਹੈ। ਆਪਣੇ ਧਰਮ ਦੇ ਉੱਪਰ ਜਿਹੜੇ ਲੋਕ ਧਰਮ ਦੀ ਰੱਖਿਆ ਕਰਦੇ ਨੇ, ਧਰਮ ਉਹਦੀ ਰੱਖਿਆ ਕਰਦਾ, ਧਰਮੋ ਰਕਸ਼ਤੀ ਰਕਸ਼ਿਤਾ। ਇਸ ਕਰਕੇ ਆਪਣੇ ਧਰਮ ਦੇ ਉੱਪਰ ਬਲੀਦਾਨ ਉਸ ਵੀਰ ਹਕੀਕਤ ਰਾਏ ਦਿੱਤਾ। ਇਹ ਜਿਹੜਾ ਬਟਾਲੇ ਦਾ ਜਿਹੜਾ ਸੰਬੰਧ ਵਾ ਵੀਰ ਹਕੀਕਤ ਨਾਲ ਇਸ ਤਰ੍ਹਾਂ ਜੁੜਦਾ, ਸਿਆਲਕੋਟ, ਲਾਹੌਰ ਤੇ ਬਟਾਲਾ, ਇਹ ਤਿੰਨ ਹੀ ਐਸੀ ਜਗ੍ਹਾ ਨੇ ਜਿੱਥੇ ਵੀਰ ਹਕੀਕਤ ਰਾਏ ਜੀ ਦਾ ਸੰਬੰਧ ਆ। ਇਹ ਸਾਰੀਆਂ ਗੱਲਾਂ ਨੇ।
ਧੰਨਵਾਦ।